ਅ, ਅਗਲਾ ਸਵਾਲ ਮੈਂ Sam Gurvinder ਜੀ ਨੂੰ ਕਰਨਾ ਚਾਹੂੰਗਾ ਕਿ ਸਾਹਿਤ ਦੇ ਵਿੱਚ ਕੋਈ ਵੀ ਵਿਧਾ ਹੋਵੇ, ਕਿ ਜਦੋਂ ਅਸੀਂ ਸਾਹਿਤ ਦਾ ਪੱਧਰ ਦੇਖਦੇ ਹਾਂ ਜਾਂ ਕਿਸੇ ਵੀ ਵਿਧਾ ਦਾ ਪੱਧਰ ਦੇਖਦੇ ਹਾਂ, ਤਾਂ ਉਹਦੀ ਤੁਲਨਾ ਅਸੀਂ ਵਿਸ਼ਵ ਸਾਹਿਤ ਨਾਲ ਕਰਦੇ ਹਾਂ ਕਿ ਸਾਡੀ ਕਹਾਣੀ ਵਿਸ਼ਵ ਦੀ ਕਹਾਣੀ ਦੇ ਮੁਕਾਬਲੇ ਕਿੱਥੇ ਜੇ ਖੜ੍ਹੀ ਹੈ, ਸਾਡਾ ਨਾਵਲ ਕਿੱਥੇ ਜਾ ਖੜ੍ਹਾ ਹੈ। ਸੋ ਤੁਸੀਂ ਅ, ਕਾਫੀ ਵਾਰਤਕ, ਕਾਫੀ ਵਿਸ਼ਵ ਲੈਵਲ ਦਾ ਸਾਹਿਤ ਹੈ ਜਿਹੜਾ ਉਹ ਪੜ੍ਹਦੇ ਹੋ, ਤੇ ਮੇਰਾ ਸਵਾਲ ਤੁਹਾਨੂੰ ਹੈ ਕਿ ਵਾਰਤਕ ਦੀ ਵਿਸ਼ਵ ਦਾ ਅ, ਪੱਧਰ ਦੇ ਉੱਤੇ, ਪੰਜਾਬੀ ਵਾਰਤਕ ਦੀ ਜਾਂ ਵਿਸ਼ਵ ਪੱਧਰ ਦੀ ਵਾਰਤਕ ਦੀ, ਦੋਨਾਂ ਦੇ ਵਿੱਚ ਕੀ ਤੁਲਨਾ ਕਰਨੀ ਚਾਹੋਗੇ ਤੁਸੀਂ ਜਾਂ ਕੀ ਸਟੇਟਸ ਹੈ ਦੋਨਾਂ ਦਾ?
ਜੀ, ਅਮ ਜਦੋਂ ਅਸੀਂ ਤੁਲਨਾ ਕਰਨ ਦਾ ਨਾ ਇੱਕ ਅਮ, ਇੱਕ ਬੈਨੀਫਿਟ ਆ। ਆਮ ਤੌਰ ਤੇ ਕਿਹਾ ਜਾਂਦਾ ਹੈਗਾ ਕਿ ਅਹ, ਨਹੀਂ, ਮਤਲਬ ਹਰੇਕ ਦੀ ਅਹ, ਹਰੇਕ ਖਿੱਤੇ ਦੇ ਲੋਕ ਜਿਹੜੇ ਹੈਗੇ ਆ, ਉੱਥੋਂ ਦੀ ਭਾਸ਼ਾ ਜਿਹੜੀ ਹੈਗੀ ਆ, ਉੱਥੋਂ ਦੇ ਹਾਲਾਤ ਹੈਗੇ ਆ, ਸੋਸ਼ਲ, ਪੋਲੀਟੀਕਲ, ਇਕਨੋਮਿਕਲ, ਹਰੇਕ ਤਰੀਕੇ ਦੇ ਹਾਲਾਤ ਜਿਹੜੇ ਹੈਗੇ ਉਹ ਉਹ ਅਲੱਗ ਨੇ। ਬਟ ਜਿਹੜਾ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਹੈਗਾ ਨਾ, ਜਿਵੇਂ ਅਹ, ਅਸੀਂ ਆਪਣੇ ਜੀਓਗ੍ਰਾਫੀਕਲ ਏਰੀਏ ਨੂੰ ਕਹਿ ਦਈਏ ਤਾਂ ਇੱਕ ਇੱਕ ਤਰਕ ਦਿੱਤਾ ਜਾਂਦਾ ਹੈਗਾ ਕਿ ਇੱਥੇ ਲਗਾਤਾਰ ਜਿਹੜੀ ਹੈਗੀ ਆ, ਜਿਹੜੀ ਸਾਡੀ ਪੰਜਾਬ ਦੀ ਬੈਲਟ ਜਿਹੜੀ ਹੈਗੀ ਆ, ਅਹ, ਅਫਗਾਨਿਸਤਾਨ, ਮੈਂ ਉਹਨੂੰ ਪੁਰਾਣੇ ਨਕਸ਼ੇ ਤੋਂ ਗਿਣਦਾ, ਅਫਗਾਨਿਸਤਾਨ ਤੋਂ ਲੈ ਕੇ ਜਿਹੜੀ ਅਹ, ਇਹ ਪੂਰੀ ਦਾ ਪੂਰਾ ਜਿਹੜਾ ਅਹ, ਮੈਦਾਨੀ ਏਰੀਆ ਹੈਗਾ, ਇਹ ਲਗਾਤਾਰ ਜਿਹੜਾ ਹੈਗਾ ਉਹ ਅਨਾਰਕੀ ਦੇ ਵਿੱਚ ਹੀ ਰਿਹਾ ਹੈਗਾ, ਉਹ ਸਟੇਬਿਲਿਟੀ ਬਹੁਤ ਘੱਟ ਰਹੀ ਹੈਗੀ ਹੈ। ਇਹਦੇ ਕੰਪੈਰੀਟਿਵ ਜੇ ਅਸੀਂ ਵਰਲਡ ਲੈਵਲ ਦੇ ਉੱਤੇ ਦੇਖੀਏ, ਬੇਸ਼ੱਕ ਅਸੀਂ ਵਿਸ਼ਵ ਅ, ਯੁੱਧ ਦੇਖੇ ਨੇ, ਦੋ ਸੰਸਾਰ ਜੰਗਾਂ ਦੇਖੀਆਂ ਨੇ, ਫਿਰ ਕੋਲਡ ਵਾਰ ਦਾ ਪੀਰੀਅਡ ਦੇਖਿਆ ਹੈਗਾ, ਪਰ ਸਟਿਲ ਇਹਦੇ ਬਾਵਜੂਦ ਵੀ ਜਿਹੜਾ ਹੈਗਾ, ਅਸੀਂ ਜੇ ਥੋੜਾ ਹੋਰ ਪਿੱਛੇ ਚੱਲ ਜਾਈਏ ਤਾਂ ਹਰੇਕ ਚੀਜ਼ ਦੀ ਤਰ੍ਹਾਂ ਜਿਹੜੀ ਹੈਗੀ ਉਹ ਲਿਟਰੇਚਰ ਦੀ ਵੀ ਇੱਕ ਜਰਨੀ ਹੁੰਦੀ ਹੈ। ਬੰਦੇ ਨੇ ਜਦੋਂ ਖਾ ਪੀ ਕੇ ਬੰਦਾ ਜਦੋਂ ਰੱਜ ਗਿਆ ਸੀ, ਜਦੋਂ ਬੰਦਾ ਗੁਫਾਵਾਂ ਦੇ ਵਿੱਚ ਰਹਿੰਦਾ ਸੀਗਾ, ਖਾ ਪੀ ਕੇ ਰੱਜ ਜਾਂਦਾ ਸੀਗਾ, ਤੇ ਫਿਰ ਉਹਨੂੰ ਉਦੋਂ ਸੁੱਝਦਾ ਸੀਗਾ ਕਿ ਮੈਂ ਗੁਫਾਵਾਂ ਦੇ ਉੱਤੇ ਚਿੱਤਰਕਾਰੀ ਕਰਨੀ ਹੈ। ਚਾਹੇ ਉਹ ਕੋਲੇ ਲੈ ਕੇ ਕਰਦਾ ਸੀਗਾ ਜਾਂ ਉਹਨੂੰ ਕੋਈ ਰੰਗਦਾਰ ਜਿਹੜੀ ਸੀਗੀ ਉਹ ਫੁੱਲ ਪੱਤੀਆਂ ਮਿਲ ਜਾਂਦੀਆਂ ਸੀਗੀਆਂ, ਜਿਨ੍ਹਾਂ ਜਿਨ੍ਹਾਂ ਦੇ ਨਿਸ਼ਾਨ ਸਾਨੂੰ ਹੁਣ ਮਿਲਦੇ ਨੇ। ਸੋ ਕਿਸੇ ਜਗ੍ਹਾ ਦੇ ਉੱਤੇ ਜਿਹੜਾ ਲਿਟਰੇਚਰ ਪਲੱਸ ਕਹਿ ਲਓ ਕਲਾ ਜਾਂ ਜਿਹੜੀਆਂ ਕਿਸੇ ਵੀ ਤਰੀਕੇ ਦੀ ਜਿਹੜੀ ਆਰਟ ਨਾਲ ਜੁੜੀ ਚੀਜ਼ ਹੈਗੀ ਆ, ਉਹਦਾ ਪਨਪਣ ਦਾ ਇੱਕ ਪਲੇਟਫਾਰਮ ਹੋਣਾ ਜ਼ਰੂਰੀ ਹੈ, ਜਿਹੜਾ ਕਿ ਅ, ਹੁਣ ਜਿਹੜਾ ਹੈਗਾ ਅਸੀਂ ਸਟੇਬਿਲਟੀ ਵੱਲ ਵਧੇ ਆ, ਗ੍ਰੀਨ ਰੈਵੋਲੂਸ਼ਨ ਹੋਇਆ, ਸਾਡੇ ਇਕਨੋਮਿਕਲ ਹਾਲਾਤ ਜਿਹੜੇ ਹੈਗੇ ਆ ਠੀਕ ਹੋਏ ਆ। ਨੋ ਡਾਊਟ ਉੱਥੋਂ ਜਿਹੜਾ ਪੰਜਾਬੀ ਲਿਟਰੇਚਰ ਹੈਗੀ ਆ, ਉਹ ਪਿੱਛੇ ਤੋਂ ਚੱਲੀ ਆ ਰਹੀ ਹੈਗੀ ਆ, ਬਾਬਾ ਫਰੀਦ ਜੀ ਤੋਂ ਵੀ ਲੈ ਕੇ ਚੱਲੀ ਆ ਰਹੀ। ਪਰ ਹੁਣ ਦਾ ਜਿਹੜਾ ਹੈਗਾ ਉਹ ਅਸੀਂ ਸਟੇਬਿਲਟੀ ਦੇ ਵਿੱਚ ਆਏ ਆ, ਵੱਲ ਆਏ ਆ, ਤਾਂ ਉਹਦੇ ਵਿੱਚ ਸਾਨੂੰ ਨਜ਼ਰ ਆ ਰਿਹਾ ਹੈਗਾ। ਮਤਲਬ ਮੈਂ ਸਟਿਲ ਮਤਲਬ ਬਹੁਤ ਆਲੋਚਨਾ ਹੁੰਦੀ ਆ, ਮੈਂ ਵੀ ਉਹਨਾਂ ਆਲੋਚਨਾ ਕਰਨ ਵਾਲਿਆਂ ਦੇ ਵਿੱਚੋਂ ਆ ਕਿ ਬਹੁਤ ਸਾਰਾ ਜਿਹੜਾ ਹੈਗਾ ਰੱਦੀ ਜਿਹੜਾ ਹੈਗਾ ਕਿਸਮ ਦਾ ਜਿਹੜਾ ਲਿਟਰੇਚਰ ਆ ਉਹ ਲਿਖਿਆ ਜਾ ਰਿਹਾ ਹੈਗਾ, ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਗਾ। ਪਰ ਉਹਦੇ ਤੇ ਫਿਲਟਰੇਸ਼ਨ ਹੋਊਗੀ, ਇਹਦੇ ਤੇ ਵੀ ਕੋਈ ਸ਼ੱਕ ਨਹੀਂ ਹੈਗਾ ਗਾ। ਇੱਕ ਮੈਨੂੰ ਬਸ ਗਿਲਾ ਬਸ ਵਿਸ਼ਵ ਦੀ ਤੇ ਜਦੋਂ ਪੰਜਾਬ ਦੀ ਗੱਲ ਕਰਦੇ ਆ ਨਾ ਅਸੀਂ, ਮੈਨੂੰ ਬਸ ਗਿਲਾ ਇੰਨਾ ਕੀ ਆ, ਅਸੀਂ ਜਿਵੇਂ ਇਹਨਾਂ ਨੇ ਨਾਂ ਲਿਆ ਸੀਗਾ ਕਿ ਮੈਮ ਦਾ ਨਾਂ ਸੋਹਲ ਆ, ਲਿਟਰੇਚਰ ਦੇ ਮਾਮਲੇ ਦੇ ਵਿੱਚ ਵੀ ਨਾ ਅਸੀਂ ਬੜੇ ਸੋਹਲ ਆ। ਅਸੀਂ ਤਾਰੀਫ਼ ਤਾਂ ਕਰ ਦਿੰਦੇ ਆ, ਪਰ ਆਲੋਚਨਾ ਵਾਰੀ ਅਸੀਂ ਹੱਥ ਘੁੱਟ ਲੈਂਦੇ ਆ। ਅਸੀਂ ਨਾਰਾਜ਼ਗੀ ਜਿਹੜੀ ਹੈਗੀ ਨਾ ਸਹੇੜ ਕੇ ਰਾਜ਼ੀ ਨਹੀਂ ਹੈਗੇ ਗੇ। ਅਸੀਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਦੇ। ਔਰ ਤੁਸੀਂ ਯਕੀਨ ਮੰਨਿਓ ਜੇ, ਜਿੰਨੀ ਕੁ ਮੇਰੀ ਸਮਝ ਹੈਗੀ ਹੈ, ਜਿੰਨਾ ਕੁ ਮੈਂ ਪੜ੍ਹਿਆ ਹੈਗਾ, ਤੁਸੀਂ ਲਿਟਰੇਚਰ ਦਾ ਨਹੀਂ ਉਸ ਬੰਦੇ ਦਾ ਵੀ ਨੁਕਸਾਨ ਕਰਦੇ ਹੋ ਜਦੋਂ ਉਹਦੀ ਲਿਟਰੇਚਰ ਦੇ ਉੱਤੇ ਚੈੱਕ ਨਹੀਂ ਲੱਗਦਾਗਾ, ਜਦੋਂ ਫਿਲਟਰੇਸ਼ਨ ਨਹੀਂ ਹੁੰਦੀਗੀ, ਤੁਸੀਂ ਨੁਕਸਾਨ ਕਰਦੇ ਹੋ। ਸਿਰਫ ਵਾਹੀ ਵਾਹੀ ਜਿਹੜੀ ਹੈਗੀ ਆ ਕਿਸੇ ਵੀ ਆਰਟ ਫਾਰਮ ਨੂੰ ਜਿਹੜੀ ਹੈਗੀ ਆ ਉਹ ਉੱਪਰ ਨਹੀਂ ਲੈ ਕੇ ਜਾਂਦੀ, ਉਹਨੂੰ ਨੀਚੇ ਲੈ ਕੇ ਜਾਂਦੀ ਹੈ। ਕੋਈ ਵੀ ਚੀਜ਼ ਆਰਟ ਦੇ ਵਿੱਚ, ਲਿਖਣ ਦੇ ਵਿੱਚ, ਮੈਂ ਸਟੇਜ ਦਾ, ਸਾਡੇ ਡਾਕਟਰ ਸਾਹਿਬ ਬੈਠੇ ਨੇ, ਅਸੀਂ ਥੀਏਟਰ ਦੇ ਨਾਲ ਵੀ ਜੁੜੇ ਹੋਏ ਹਾਂ। ਸਟੇਜ ਦੇ ਉੱਤੇ ਮੇਰਾ ਦੋਸਤ ਸਵਾਮੀ ਸਰਬਜੀਤ ਬੈਠਾ ਹੈਗਾ, ਠੀਕ ਹੈ, ਅਸੀਂ ਐਕਟਿੰਗ ਦੇ ਨਾਲ ਸਟੇਜ ਦੇ ਨਾਲ ਜੁੜੇ ਹੋਏ ਹਾਂ। ਐਕਟਿੰਗ ਦੇ ਵਿੱਚ, ਸਟੇਜ ਦੇ ਉੱਤੇ, ਕਲਾ ਦੇ ਵਿੱਚ ਕੋਈ ਵੀ ਚੀਜ਼ ਪਰਫੈਕਟ ਨਹੀਂ ਹੁੰਦੀ, ਕਦੇ ਵੀ ਨਹੀਂ ਹੋ ਸਕਦੀ। ਬਟ ਅਸੀਂ ਬਹੁਤ ਛੋਟੀਆਂ ਚੀਜ਼ਾਂ ਨੂੰ, ਬਹੁਤ ਨਿਗੂਣੀਆਂ ਲਿਖਤਾਂ ਨੂੰ, ਪਰਫਾਰਮੈਂਸਸ ਨੂੰ ਅਸੀਂ ਬਹੁਤ ਵੱਡਾ ਕਰਕੇ ਦਰਸਾਉਣੇ ਆ, ਤੇ ਜੇ ਉਹ ਮਾੜੀ ਆ ਤਾਂ ਫਿਰ ਅਸੀਂ ਉੱਥੇ ਚੁੱਪ ਕਰ ਜਾਂਦੇ ਹਾਂ। ਤੁਸੀਂ ਲੇਖਕ ਹੋ, ਆਲੋਚਕ ਹੋ, ਸਾਡੇ ਕੋਲ ਪਾਵਰਫੁਲ ਕੀ ਚੀਜ਼ ਆ? ਲੈਂਗੁਏਜ। ਜੇ ਤੁਸੀਂ, ਮੈਂ ਅਕਸਰ ਹੀ ਜਿਹੜਾ ਹੈਗਾ ਨਾ ਬੱਚਿਆਂ ਨੂੰ ਉਦਾਹਰਨ ਦਿੰਦਾ ਹੁੰਦਾ ਵੀ ਭਾਸ਼ਾ ਦੀ ਕੀ ਇੰਪੋਰਟੈਂਸ ਆ। ਬੱਚੇ ਕਹਿ ਬੱਚੇ ਮਤਲਬ ਇੱਕ ਦੂਜੇ ਨੂੰ ਕਦੇ ਪਿੰਡਾਂ ਦੇ ਬੱਚੇ ਨੇ, ਉਹ ਇੱਕ ਬਹੁਤ ਰਫ ਲੈਂਗੁਏਜ ਯੂਜ਼ ਕਰਦੇ ਆ। ਮੈਂ ਬੀਇੰਗ ਮੈਂ ਅਧਿਆਪਕ ਹੋਣ ਦੇ ਨਾਤੇ ਗੱਲ ਕਰ ਰਿਹਾ, ਉਹ ਬਹੁਤ ਰਫ ਲੈਂਗੁਏਜ ਯੂਜ਼ ਕਰਦੇ ਤੇ ਮੈਂ ਉਹਨਾਂ ਨੂੰ ਇੱਕ ਤਰੀਕੇ ਨਾਲ ਸਮਝਾਉਣਾ ਹੁੰਦਾ ਵੀ ਲੈਂਗੁਏਜ ਦੀ ਕੀ ਇੰਪੋਰਟੈਂਸ ਆ। ਇੱਕ ਸ਼ਬਦ ਹੈਗਾ ਮਾਮਾ। ਮੈਂ ਕਿਹਾ ਤੁਸੀਂ ਦਰਵਾਜ਼ੇ 'ਚ ਖੜੇ ਹੋ, ਤੁਹਾਡਾ ਮਾਮਾ ਆ ਗਿਆ ਤੇ ਤੁਸੀਂ ਭੱਜ ਕੇ ਆਪਦੀ ਮੰਮੀ ਕੋਲੇ ਜਾ ਕੇ ਕਹੋ ਵੀ ਮਾਮਾ ਜੀ ਆਏ ਆ। ਮੈਂ ਕਿਹਾ ਮੰਮੀ ਤੁਹਾਡੀ ਬਹੁਤ ਖੁਸ਼ ਹੋਊਗੀ।
ਹੁਣ ਤੁਸੀਂ ਦੁਬਾਰਾ ਦਰਵਾਜ਼ੇ 'ਚ ਖੜੇ ਹੋ, ਭੱਜ ਕੇ ਵਾਪਸ ਜਾਓ ਤੇ ਆਪਦੀ ਮੰਮੀ ਨੂੰ ਜਾ ਕੇ ਕਹੋ ਵੀ ਮੇਰੇ ਪਿਓ ਦਾ ਸਾਲਾ ਆਇਆ, ਤੇ ਸ਼ਾਇਦ ਤੁਹਾਡੇ ਚਪੇੜ ਪੈ ਜੇ। ਗੱਲ ਇੱਕੋ ਹੀ ਆ, ਉਹਦੇ ਵਿੱਚ ਬਦਲਿਆ ਕੁਛ ਨਹੀਂ ਹੈਗਾ ਗਾ। ਸ਼ਬਦਾਂ ਦੀ ਜਿਹੜੀ ਹੈਗੀ ਆ ਉਹ ਆਪਣੀ ਅਹਿਮੀਅਤ ਆ। ਜੇ ਤੁਸੀਂ ਆਲੋਚਨਾ ਕਰਨੀ ਵੀ ਆ, ਸਾਡੀ ਆਲੋਚਨਾ ਵੀ ਬੜੀ ਉਲਾਰ ਹੁੰਦੀ ਹੈ, ਜਾਂ ਤਾਂ ਅਸੀਂ ਬੰਦੇ ਨੂੰ ਬਿਲਕੁਲ ਹੀ ਥੱਲੇ ਸੁੱਟ ਦਿੰਦੇ ਆ ਤੇ ਜਾਂ ਫਿਰ ਬੰਦੇ ਨੂੰ ਬਿਲਕੁਲ ਹੀ ਉੱਪਰ ਚੜ੍ਹ ਜਾਂਦੇ ਆ। ਤਾਂ ਤੁਲਨਾ ਦੇ ਮਾਮਲੇ ਦੇ ਵਿੱਚ ਮੈਂ ਗੱਲ ਉੱਥੇ ਵਾਪਸ ਲੈ ਕੇ ਆਉਣਾ ਕਿ ਤੁਲਨਾ ਦੇ ਮਾਮਲੇ ਦੇ ਵਿੱਚ ਮੈਨੂੰ ਇਹੀ ਪ੍ਰੋਬਲਮ ਲੱਗਦੀ ਹੈਗੀ ਹੈ ਕਿ ਜਦੋਂ ਇੰਟਰਨੈਸ਼ਨਲ ਮੈਗਜ਼ੀਨਸ ਦੇ ਵਿੱਚ ਕੋਈ ਪ੍ਰੋਸ ਦਾ ਇੱਕ ਪੀਸ ਛਪਦਾ ਹੈਗਾ ਤਾਂ ਉੱਥੇ ਜਿਹੜੀ ਹੈਗੀ ਆ ਫਿਲਟਰੇਸ਼ਨ ਹੈਗੀ ਆ। ਸਾਡੇ ਸਭ ਤੋਂ ਵੱਡੀ ਘਾਟ ਸਾਡੇ ਕਿਸੇ ਵੀ ਪਬਲੀਕੇਸ਼ਨ ਕੋਲੇ ਇੱਕ ਚੰਗਾ ਐਡੀਟਰ ਨਹੀਂ ਹੈਗਾ। ਸਾਡਾ ਲੇਖਕ ਲੇਖਕ ਵੀ ਆ ਤੇ ਐਡੀਟਰ ਵੀ ਆ। ਐਡੀਟਰ ਦਾ ਕੰਮ ਸਿਰਫ ਇਹ ਨਹੀਂ ਹੁੰਦਾਗਾ ਕਿ ਉਹਨੇ ਸ਼ਬਦ ਜੋੜ ਸਹੀ ਕਰਨੇ ਆ। ਇੱਕ ਗੱਲ ਥੋੜੀ ਲੰਬੀ ਹੋ ਜੂਗੀ, ਪਰ ਮੈਂ ਇੱਕ ਬੜੀ ਜ਼ਰੂਰੀ ਗੱਲ ਐਡੀਟਿੰਗ ਦੇ ਮਾਮਲੇ ਦੇ ਵਿੱਚ, ਆਲੋਚਨਾ ਦੇ ਮਾਮਲੇ ਦੇ ਵਿੱਚ ਜੋੜ ਕੇ ਸੁਣਾਉਣੀ ਚਾਹੁੰਦਾ। ਇੱਕ ਬਹੁਤ ਵੱਡੇ ਵਿਦਵਾਨ ਹੋਏ ਆ ਜਿਨ੍ਹਾਂ ਨੇ ਵੇਦਾਂ ਨੂੰ ਟਰਾਂਸਲੇਟ ਕੀਤਾ ਮੈਕਸ ਮੁਲਰ ਦੇ ਨਾਂ ਦੇ ਉੱਤੇ, ਜਿਹੜੇ ਹਿੰਦੂ ਵੇਦ ਸੀਗੇ ਉਹਨਾਂ ਨੇ ਟਰਾਂਸਲੇਟ ਕੀਤਾ। ਤਾਂ ਜਦੋਂ ਸ਼ਾਇਦ ਛੋਟੇ ਬੱਚਿਆਂ ਨੂੰ ਜਿਹੜੇ ਹੈਗੇ ਉਹਨਾਂ ਨੂੰ ਨਾ ਪਤਾ ਹੋਵੇ, ਪਹਿਲਾਂ ਜਿਹੜੀ ਪ੍ਰਿੰਟਿੰਗ ਹੁੰਦੀ ਸੀ ਕਿਤਾਬਾਂ ਦੀ ਉਹ ਛਾਪੇ ਵਾਲੀ ਹੁੰਦੀ ਸੀ। ਪਹਿਲਾਂ ਤੁਸੀਂ ਮਤਲਬ ਉਹ ਡਾਈਸ ਲਾਉਣੀਆਂ ਹੁੰਦੀਆਂ ਸੀਗੀਆਂ ਤੇ ਉਹ ਛਪਦੀਆਂ ਸੀਗੀਆਂ ਇੱਕ ਪੇਜ ਦੇ ਉੱਤੇ। ਤਾਂ ਇੱਕ ਐਡੀਟਰ ਸੀਗਾ ਬਿਲਕੁਲ ਜਿਹਨੂੰ ਕਹਿ ਦਿਓ ਵੀ ਬਹੁਤ ਲੰਬੇ ਟਾਈਮ ਤੋਂ ਕੰਮ ਕਰਦਾ ਆ ਰਿਹਾ ਸੀਗਾ। ਤਾਂ ਜਦੋਂ ਸੰਸਕ੍ਰਿਤ ਤੋਂ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਹੋਈ ਤਾਂ ਮੈਕਸ ਮੁਲਰ ਸਾਹਿਬ ਤੋਂ ਕੁਝ ਗਲਤੀਆਂ ਹੋ ਗਈਆਂ। ਜਦੋਂ ਪ੍ਰਿੰਟ ਹੋ ਗਈ ਕਿਤਾਬ ਤਾਂ ਮੈਕਸ ਮੁਲਰ ਸਾਹਿਬ ਨੇ ਕਿਹਾ ਵੀ ਯਾਰ ਇਹ ਗਲਤੀਆਂ ਕਿਹਨੇ ਠੀਕ ਕੀਤੀਆਂ? ਉਹ ਕਹਿੰਦੇ ਵੀ ਸਾਡਾ ਮਤਲਬ ਐਡੀਟਰ ਵੀ ਕਹਿ ਲਓ ਤਾਂ ਮਤਲਬ ਮਕੈਨਿਕ ਵੀ ਕਹਿ ਲਓ, ਉਹਨੂੰ ਟਾਈਪ ਸੈਟਰ ਕਹਿ ਦਿੰਦੇ ਸੀਗੇ ਵੀ ਉਹ ਅੱਖਰ ਲਾਉਂਦਾ ਸੀਗਾ, ਵੀ ਯਾਰ ਉਹਨੇ ਠੀਕ ਕੀਤੀਆਂ। ਉਹ ਕਹਿੰਦੇ ਉਹਨੂੰ ਸੰਸਕ੍ਰਿਤ ਆਉਂਦੀ ਹੈ? ਉਹ ਕਹਿੰਦੇ ਥੋੜੀ ਬਹੁਤ ਜਾਣਦਾ, ਮਤਲਬ ਪ੍ਰਿੰਟਿੰਗ ਦਾ ਕੰਮ ਥੋੜੀ ਬਹੁਤ ਜਾਣਦਾ ਹੈਗਾ। ਉਹ ਬੜੇ ਇੰਪ੍ਰੈਸ ਹੋਏ, ਉਹਦੇ ਕੋਲੇ ਗਏ, ਕਹਿੰਦੇ ਯਾਰ ਮੈਨੂੰ ਮਿਲਾਓ ਬੰਦਾ। ਜਦੋਂ ਜਾਂਦੇ ਉਹ ਕਹਿੰਦੇ ਯਾਰ ਤੈਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦਾ ਜੀ ਮੈਨੂੰ ਕੁਝ ਖਾਸ ਤਾਂ ਨਹੀਂ ਪਤਾ ਹੈਗਾ, ਪਰ ਹਰੇਕ ਭਾਸ਼ਾ ਦਾ ਇੱਕ ਰਿਦਮ ਹੁੰਦਾ, ਹਰੇਕ ਭਾਸ਼ਾ ਦੀ ਇੱਕ ਟੋਨ ਹੁੰਦੀ ਆ, ਹਰੇਕ ਭਾਸ਼ਾ ਦੇ ਵਿੱਚ ਇੱਕ ਫਲੋ ਹੁੰਦਾ। ਤੇ ਜਿੱਥੇ ਮੇਰਾ ਹੱਥ, ਮੈਂ ਜਦੋਂ ਉਹਨਾਂ ਨੂੰ ਲਾਉਂਦਾ ਸੀ, ਜਿੱਥੇ ਮੇਰਾ ਹੱਥ ਅਟਕ ਜਾਂਦਾ ਸੀਗਾ ਤਾਂ ਉੱਥੇ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਇੱਥੇ ਕੋਈ ਪ੍ਰੋਬਲਮ ਆ, ਹਾਲਾਂਕਿ ਉਹਨੂੰ ਸੰਸਕ੍ਰਿਤ ਜਿਹੜੀ ਹੈਗੀ ਉਹ ਚੰਗੇ ਤਰੀਕੇ ਨਾਲ ਨਹੀਂ ਆਉਂਦੀ। ਤਾਂ ਸਾਡੇ ਕੋਲੇ ਕੀ ਹੈਗੀ ਆ, ਇੱਕ ਜਿਹੜੀ ਲੈਂਗੁਏਜ ਦੀ ਜਿਹੜੀ ਇੱਕ ਪਾਵਰਫੁਲ ਟੂਲ ਹੈਗਾ ਸਾਡੇ ਕੋਲੇ।
ਜਦੋਂ ਅਸੀਂ ਕੰਪੈਰੀਜ਼ਨ ਦੇ ਵਿੱਚ ਪੈਂਦੇ ਹਾਂ, ਤਾਂ ਤੁਸੀਂ ਉੱਥੇ ਇੱਕ ਫਿਲਟਰੇਸ਼ਨ ਦੀ ਜਿਹੜੀ ਹੈਗੀ ਆ ਉਹ ਕਮੀ ਨਜ਼ਰ ਆਉਂਦੀ ਹੈਗੀ ਆ ਕਿ ਤੁਹਾਡੇ ਕੋਲੇ ਹੁਣ ਕੀ ਹੈ, ਸੋਸ਼ਲ ਮੀਡੀਆ ਦੇ ਜਿਹੜੇ ਇਨਸਟੈਂਟ ਲਾਈਕਸ ਤੇ ਵਿਊਜ਼ ਨੇ, ਉਹਦੇ ਨਾਲ ਫਿਲਟਰੇਸ਼ਨ ਦੀ ਕਮੀ ਆਈ ਹੈਗੀ ਆ। ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਾਂ ਵਰਲਡ ਲੈਵਲ ਦੀ ਲਿਟਰੇਚਰ ਦੇ ਉੱਤੇ ਕੀ ਹੁੰਦਾ ਕਿ ਜਦੋਂ ਕੋਈ ਲਿਖਤ ਪ੍ਰਿੰਟ ਹੁੰਦੀ ਹੈ, ਚਾਹੇ ਉਹ ਡਿਜੀਟਲ ਸਪੇਸ ਦੇ ਵਿੱਚ ਹੀ ਪ੍ਰਿੰਟ ਹੋਵੇ, ਤਾਂ ਬਹੁਤ ਸਾਰੇ ਫਿਲਟਰ ਦੇ ਵਿੱਚੋਂ ਲੰਘ ਕੇ ਜਾਂਦੀ ਆ, ਤਾਂ ਉਹਦੀ ਕੁਆਲਿਟੀ ਦੇ ਵਿੱਚ ਫਰਕ ਪੈਂਦਾ ਹੈਗਾ। ਸੋ ਸਾਨੂੰ ਇਸ ਲੈਵਲ ਦੇ ਉੱਤੇ, ਇਸ ਪੱਧਰ ਦੇ ਉੱਤੇ ਥੋੜ੍ਹਾ ਜਿਹਾ ਕੰਮ ਕਰਨ ਦੀ ਲੋੜ ਆ। ਅਸੀਂ ਠੀਕ ਹੋ ਰਹੇ ਹਾਂ ਤਾਂ ਹੋਰ ਬੈਟਰ ਹੋ ਸਕਦੇ ਹਾਂ।
ਜੀ।